ਤੇ ਅੱਜ ਆਪਾਂ ਚੱਲੇ ਸੀ ਘਰੇ ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ। ਤੇ ਆਪਾਂ ਆਪਾਂ ਇਸ ਟਾਈਮ ਸੀ ਸਕੂਲ ਬਸਤੀ ਸਟੇਸ਼ਨ ਤੇ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਪਹੁੰਚ ਕੇ। ਬਾਕੀ ਬਾਈ ਇਸ ਟਾਈਮ ਆਪਾਂ ਖੜੇ ਸੀ ਜੀਂਦ, ਤੇ ਕਾਫੀ ਤਿੰਨ ਕੁ ਮਿੰਟਾਂ ਦਾ ਸਟਾਪ ਆ, ਬਾਕੀ ਪੰਜ ਪੰਜ ਕੁ ਮਿੰਟ ਰੁਕ ਗਈ ਇੱਥੇ। ਤੇ ਦਿੱਲੀ ਤੋਂ ਆਪਾਂ ਨੂੰ ਘੱਟੋ ਘੱਟ ਨਿਕਲੇ ਹੋ ਗਏ ਦੋ ਤਿੰਨ ਘੰਟੇ ਹੋ ਗਏ। ਬਾਕੀ ਤੁਹਾਨੂੰ ਗਾਂਹ ਜਾ ਕੇ ਮਿਲਾਂਗੇ ਘਰੇ। ਤੇ ਸਟਾਪ ਕਾਫੀ ਲੰਬਾ ਹੋ ਗਿਆ ਵੈਸੇ, ਮੇਰੇ ਹਿਸਾਬ ਨਾਲ ਦਸ ਪੰਦਰਾਂ ਮਿੰਟ ਲੇਟ ਵੀ ਹੈ ਟ੍ਰੇਨ। ਬਾਕੀ ਤੁਹਾਨੂੰ ਮਿਲਦੇ ਹਾਂ। ਯਾਰ ਚਾਹ ਤਾਂ ਬਾਈ ਠੀਕ ਠਾਕ ਹੀ ਹੈ, ਜ਼ਿਆਦਾ ਕੋਈ ਹੈ ਨਹੀਂ, ਪਾਣੀ ਹੀ ਲੱਗਦਾ ਮੈਨੂੰ ਤਾਂ। ਬਾਕੀ ਤੁਹਾਨੂੰ ਪਤਾ ਹੀ ਸਟੇਸ਼ਨਾਂ 'ਤੇ ਕਿਵੇਂ ਮਿਲਦੀ ਹੈ ਚਾਹ, ਠੀਕ ਠਾਕ ਆ ਬਾਈ, ਐਡੀ ਕੋਈ ਸਵਾਦ ਵੀ ਹੈ ਨਹੀਂ। ਤੋਂ ਨਿਕਲ ਚੁੱਕੇ ਸੀਗੇ। ਬਾਕੀ ਗੇਟ ਗੇਟ 'ਤੇ ਬਹੁਤ ਭੀੜ ਆ, ਨਹੀਂ ਤਾਂ ਆਪਾਂ ਤੁਹਾਨੂੰ ਗੇਟ ਦਾ ਨਜ਼ਾਰਾ ਵਿਖਾਉਣਾ ਸੀਗਾ, ਗੇਟ ਤੋਂ ਹੀ ਵਿਖਾਣਾ ਵਿਖਾਉਣੀ ਸੀ ਵੀਡੀਓ। ਤੇ ਗੇਟ 'ਤੇ ਵਾਹਵਾ ਭੀੜ ਲੱਗੀ ਹੋਈ ਆ, ਇਸ ਕਰਕੇ ਆਪਾਂ ਗੇਟ 'ਤੇ ਨਹੀਂ ਬਣਾ ਸਕਦੇ ਸੀ। ਚਲੋ ਬਾਕੀ ਗਾਂਹ ਮਿਲਦੇ ਹਾਂ। ਬਾਈ ਇਸ ਟਾਈਮ ਆਪਾਂ ਪਹੁੰਚ ਗਏ ਬਠਿੰਡੇ। ਕਾਫੀ ਟਾਈਮ ਲੇਟ ਹੋ ਗਈ ਗੱਡੀ, ਘੱਟੋ ਘੱਟ ਦੋ ਘੰਟੇ ਹੋ ਗਈ, ਪਹਿਲਾਂ ਘੰਟਾ ਦੱਸਿਆ ਸੀ ਤੁਹਾਨੂੰ, ਦੋ ਘੰਟੇ ਲੇਟ ਟ੍ਰੇਨ ਚੱਲੀ ਜਾਂਦੀ ਇਸ ਟਾਈਮ। ਤੇ ਸੋਚਿਆ ਕੁਝ ਖਾ ਲਈਏ, ਭੁੱਖ ਲੱਗੀ ਆ। ਤੇ ਸਾਹਮਣੇ ਆਪਾਂ ਨੂੰ ਛੋਲੇ ਭਟੂਰੇ ਦਿਖ ਰਹੇ ਸੀ, ਉਹੀ ਖਾ ਲਈਏ। ਬਾਕੀ ਘਰੇ ਤਾਂ ਨੌ ਵਜੇ ਨੂੰ ਪਹੁੰਚਾਂਗੇ, ਘਰੇ ਤਾਂ ਨਹੀਂ ਜਾਣਾ ਵੈਸੇ, ਆਪਾਂ ਅਬੋਹਰ ਜਾਵਾਂਗੇ ਅੱਜ ਭੂਆ ਘਰੇ ਆਪਣੀ। ਬਾਕੀ ਹਜੇ ਖਾ ਲਈਏ ਆਪਾਂ ਛੋਲੇ ਭਟੂਰੇ ਫਿਰ ਕਰਦੇ ਬਾਕੀ ਆਪਾਂ ਛੋਲੇ ਭਟੂਰੇ ਖਾ ਲਏ ਸੀਗੇ, ਟ੍ਰੇਨ ਵੀ ਆਪਣੀ ਤੁਰ ਪਈ ਸੀ ਬਠਿੰਡਿਓਂ। ਤੇ ਹੁਣ ਆਪਾਂ ਟ੍ਰੇਨ ਆਪਣੀ ਤੁਰ ਪਈ ਸੀਗੀ ਬਠਿੰਡਾ ਤੋਂ। ਬਾਕੀ ਤੁਹਾਨੂੰ ਮਿਲਦੇ ਹਾਂ ਅਬੋਹਰ ਪਹੁੰਚ ਕੇ। ਵੀ ਆਪਾਂ ਅਬੋਹਰ ਪਹੁੰਚ ਗਏ ਸੀਗੇ। ਬਾਕੀ ਭੂਆ ਦੇ ਮੁੰਡੇ ਦਾ ਫੋਨ ਆਇਆ ਸੀਗਾ, ਕਹਿੰਦਾ ਮੈਂ ਇੱਥੇ ਹੀ ਹੋਊਗਾ ਕਿਤੇ ਸਟੇਸ਼ਨ ਤੇ, ਲੈਣ ਆ ਗਿਆ ਆਪਾਂ ਨੂੰ। ਬਾਕੀ ਤੁਹਾਨੂੰ ਘਰੇ ਪਹੁੰਚ ਕੇ ਮਿਲਦੇ ਹਾਂ। ਚਲੀ ਗਈ, ਆਪਾਂ ਉਤਰ ਗਏ ਸੀ ਅਬੋਹਰ, ਟ੍ਰੇਨ ਚੱਲੀ ਗਈ।
ਤੇ ਕੀ ਹਾਲ ਚਾਲ ਦੋਸਤੋ? ਤੇ ਰਾਤੀ ਜਿਵੇਂ ਤੁਹਾਨੂੰ ਆਪਾਂ ਪਤਾ ਲੇਟ ਹੋ ਗਏ ਸੀਗੇ ਤੇ ਤੁਹਾਨੂੰ ਨਹੀਂ ਆਪਾਂ ਦਿਖਾ ਪਾਏ ਕਿ ਘਰੇ ਘਰੇ ਕੌਣ ਸੀਗਾ। ਆ ਆ ਵੇਖ, ਆ ਆਪਣਾ ਭਾਂਜਾ ਤੇ ਆ ਆਪਣੀ ਭੂਆ ਦਾ ਮੁੰਡਾ ਜਿਹੜਾ ਲੈਣ ਆਇਆ ਸੀ ਆਪਾਂ ਨੂੰ, ਤੇ ਆ ਆਪਣੀ ਭਾਣਜੀ ਆ ਵੇਖੋ, ਤੇ ਆ ਆਪਣੀ ਵੱਡੀ ਭੈਣ ਖੜੀ ਤੇ ਆਪਣੀ ਸਾਹਮਣੇ ਮਾਤਾ ਖੜੀ ਆ।
ਆ ਬਹੁਤ ਸ਼ਰਾਰਤੀ ਹੈ, ਪਰ ਬਾਹਲਾ ਸ਼ਰਾਰਤੀ ਹੈ ਇਹ।
ਇਹ ਕਾਕਾ ਸਾਡਾ ਲੱਡੂ ਛੋਟਾ।
ਤੇ ਬਾਕੀ ਹੁਣ ਆਪਾਂ ਤੁਹਾਨੂੰ ਥੋੜੀ ਦੇਰ ਚ ਮਿਲਦੇ ਹਾਂ, ਚਾਹ ਪੀ ਲਈਏ।
ਤੇ ਬਾਕੀ ਤੇ ਆਹ ਆਪਣੀ ਭੂਆ ਵੇਖੋ, ਆਹ ਹੀ ਭੂਆ ਆਪਣੀ। ਤੇ ਆਪਾਂ ਇੱਥੇ ਹੀ ਲੋਹੜੀ ਮਨਾ ਰਹੇ ਸੀ ਅੱਜ। ਤੇ ਬਾਕੀ ਫੁੱਲ ਇੰਜੋਏ ਚੱਲ ਰਿਹਾ, ਆ ਵੇਖੋ।
ਆਹ ਦੇਖੋ ਬਿਸਕੁਟ ਖਾਈ ਜਾਂਦਾ ਜੀ, ਆਹ ਦੇਖੋ ਬਿਸਕੁਟ ਖਾਈ ਜਾਂਦਾ। ਮੈਂ ਮੰਗੀ ਜਾਂਦਾ ਤੇ ਪੂਰਾ ਮੂੰਹ ਲਬੇੜ ਰੱਖਿਆ ਸ਼ੋਰ ਨੇ, ਤੇ ਮੈਨੂੰ ਇੱਕ ਵੀ ਬਿਸਕੁਟ ਨਹੀਂ ਦੇਈ ਜਾਂਦਾ। ਬਾਹਲਾ ਚਲਾਕ ਹੈ, ਬਹੁਤ ਹੀ ਬਹੁਤ ਹੀ ਗੰਦਾ ਹੈ। ਆਹ ਵੇਖੋ ਲੱਛਣ ਇਹਦੇ, ਦੇਖਿਓ ਮਾੜਾ ਜਿਹਾ, ਆਹ ਦੇਖੋ ਲੱਛਣ ਇਹਦੇ, ਬਹੁਤ ਹੀ ਗੰਦਾ ਮੁੰਡਾ ਹੈ। ਉਹਨੇ ਦੱਸਿਆ ਹੀ, ਬਹੁਤ ਹੀ ਸ਼ਰਾਰਤੀ, ਬਹੁਤ ਹੀ ਚਲਾਕ। ਦੇਖੋ ਕਿਵੇਂ ਖਾਂਦਾ, ਇੱਕ ਮੰਗਿਆ ਇੱਕ ਵੀ ਨਹੀਂ ਦਿੱਤਾ। ਦੇਖੀ ਮਾੜਾ ਇੱਧਰ ਓਏ, ਆਹ ਵੇਖੋ, ਦੇਖਦੇ ਆ ਕਿੰਨਾ ਚਲਾਕ ਆ ਤੇ ਕਿੰਨਾ ਸ਼ਰਾਰਤੀ, ਆਪ ਹੀ ਵੇਖ ਲਓ ਤੁਸੀਂ।
ਇੱਕ ਵੇਲੇ ਵਿੱਚ ਖੇਡੇ ਸਾਲ ਗੁਜ਼ਾਰੇ ਨੇ, ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ ਨੇ। ਇੱਕ ਵੇਲੇ ਵਿੱਚ ਖੇਡੇ ਸਾਲ ਗੁਜ਼ਾਰੇ ਨੇ, ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ ਨੇ। ਜਿੱਥੇ ਆਪਣੇ ਖੜਦੇ ਖੜਦਾ ਹੋਰ ਨਹੀਂ, ਆਵਾਂ ਜਾਇਆ ਨਾਲ ਹੈ ਸਾਡੇ ਸਾਹ ਹੋਵਣ। ਅਗਲੇ ਜਨਮ ਚ ਜੇ ਦੁਨੀਆ ਤੇ ਆਵਾਂਗੇ, ਰੱਬਾ ਮੇਰੇ ਇਹੋ ਹੀ ਭੈਣ ਭਰਾ ਹੋਵਣ। ਅਗਲੇ ਜਨਮ ਚ ਜੇ ਦੁਨੀਆ ਤੇ ਆਵਾਂਗੇ, ਰੱਬਾ ਮੇਰੇ ਇਹੋ ਹੀ ਭੈਣ ਭਰਾ ਹੋਵਣ।
ਬੂਟ ਵਾਪਸੀ ਕਰਨੇ ਪਸੰਦ ਨਹੀਂ ਆਏ ਤੇ ਬੂਟ ਆ ਸ਼ੋਰ ਨੇ ਲੈ ਲਏ, ਮੈਂ ਨਹੀਂ ਲਿੱਤੇ, ਇਹਨੇ ਮੇਰੇ ਵੱਲ ਦੇ ਮੇਰੇ ਬੂਟ ਲੈ ਲਏ। ਤੇ ਬਾਕੀ ਆ ਜੀਜਾ ਹੀ ਖੜੇ ਸੀ ਆਪਣੇ, ਇੱਧਰ ਭੈਣਾਂ ਖੜੀਆਂ ਆ ਵੇਖੋ, ਤੇ ਇੱਧਰ ਆ ਖੜਾ ਚੂਪਾ।
ਚਾਰ ਲਿਆਵਾਂਗੇ ਚਾਰ।
ਤੇ ਆਪਾਂ ਹੁਣ ਆਏ ਛੋਲੇ ਭਟੂਰੇ ਖਾਣ, ਉੱਧਰ ਵੀ ਖਾਈ ਜਾਂਦੇ ਨੇ। ਤੇ ਬਾਕੀ ਬਲੌਗ ਆਪਾਂ ਇੱਥੋਂ ਕਰਦੇ ਹਾਂ ਖਤਮ। ਤੇ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰ ਦਿਓ, ਤੇ ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਆਪਣੇ। ਤੇ ਬਾਕੀ ਤੁਹਾਨੂੰ ਮੁਕਤਸਰ ਜਾ ਕੇ ਹੁਣ ਮਿਲਾਂਗੇ।